ਵਿੱਚ, ਉਸ ਉਦਾਸੀ ਵਿੱਚ ਇੱਕ ਖਿਆਲ ਉਪਜਿਆ। ਉਹਨੇ ਪੁਰਾਣੇ ਜਿੰਨੇ ਧਰਮ ਗ੍ਰੰਥ ਸੀ, ਭਾਵੇਂ ਉਹ ਈਸਾਈਆਂ ਦੇ ਸਨ, ਯਹੂਦੀਆਂ ਦੇ ਸਨ, ਹਿੰਦੂਇਜ਼ਮ ਦੇ ਸਨ, ਉਹਨੇ ਸਾਰੇ ਪੁਰਾਣੇ ਗ੍ਰੰਥ ਫੋਲੇ ਤੇ ਜਿੰਨੇ ਜਿੰਨੇ ਸੂਝਵਾਨ ਵਿਅਕਤੀ ਹੋਏ, ਉਹਨਾਂ ਸਾਰੇ ਵਿਅਕਤੀਆਂ ਦੇ ਉਹਨੇ ਲਿਟਰੇਚਰ ਨੂੰ ਪੜ੍ਹਿਆ। ਫਿਰ ਉਸ ਤੋਂ ਬਾਅਦ ਉਹਨੇ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਉਹਨੇ ਰੱਖਿਆ ਦਾ ਸੀਕ੍ਰੇਟ, ਰਹੱਸ। ਇਸ ਨੂੰ ਸੁਣਿਓ ਥੋੜਾ ਜਿਹਾ ਧਿਆਨ ਨਾਲ। ਉਹਦੇ ਵਿੱਚ ਉਹ ਗੱਲ ਕਹਿੰਦੀ, ਉਹ ਲਿਖਦੀ, ਹਾਲਾਂਕਿ ਸਭ ਕੁਝ ਗੁਰੂ ਗ੍ਰੰਥ ਸਾਹਿਬ ਚ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਜੋ ਕੁਝ ਤੁਸੀਂ ਸੋਚੋਗੇ, ਜੋ ਕੁਝ ਸੋਚੋਗੇ, ਉਹ ਚੀਜ਼ ਬਣ ਜਾਏਗੀ। ਉਹਦੀ ਕਿਤਾਬ ਹੈ ਸਾਰੀ ਦੋ ਸ਼ਬਦਾਂ ਤੇ, ਥਾਟ is thing. ਜੋ ਕੋਈ ਤੁਸੀਂ ਸੋਚੋਗੇ, ਉਹ ਸੱਚਮੁੱਚ ਬਣ ਜਾਏਗਾ ਜੀ, ਉਹ ਬਣੇਗਾ। ਉਹਦੇ ਵਿੱਚ ਥੋੜਾ ਜਿਹਾ ਮੇਰੀ ਬੇਨਤੀ ਧਿਆਨ ਨਾਲ ਸੁਣਿਓ। ਉਹ ਕਹਿੰਦੀ, ਬੋਲ ਬੋਲ ਨਹੀਂ ਕਹਿ ਰਹੀ ਕਿ ਜੋ ਕੁਝ ਅਸੀਂ ਸੋਚਣਾ, ਜਿਹਨੂੰ ਖਿਆਲ ਕਹਿ ਲਓ, ਵਿਚਾਰ ਕਹਿ ਲਓ, ਥਾਟ ਕਹਿ ਲਓ, ਕਹਿੰਦੀ ਜੋ ਸਾਡੇ ਅੰਦਰ ਖਿਆਲ ਪੈਦਾ ਹੁੰਦਾ ਹੈ, ਉਹਦੀ ਫਰੀਕੁਐਂਸੀ ਹੈ। ਹਰ ਖਿਆਲ ਦੀ ਫਰੀਕੁਐਂਸੀ ਹੈ। ਮੰਨ ਲਓ ਮੇਰੇ ਅੰਦਰ ਨੈਗੇਟਿਵ ਖਿਆਲ ਪੈਦਾ ਹੋਇਆ ਤੇ ਕਮਾਲ ਦੀ ਗੱਲ, ਖਿਆਲ ਪੈਦਾ ਹੁੰਦਿਆਂ ਸਕਿੰਟ ਲੱਗਾ। ਸਕਿੰਟ ਸ਼ਬਦ ਵੀ ਮੈਨੂੰ ਖਿਆਲ ਖਿਆਲ ਲਈ ਥੋੜਾ ਲੱਗਦਾ। ਸਕਿੰਟ ਵਿੱਚ ਖਿਆਲ ਪੈਦਾ ਹੋਇਆ ਤੇ ਸਾਰਾ ਦਿਨ ਪਰੇਸ਼ਾਨ ਕਿਉਂ ਰਹਿੰਦੇ? ਇਹ ਖਿੰਚ ਮਾੜਾ ਖਿਆਲ ਉਪਜਿਆ, ਨੈਗੇਟਿਵ ਅਪਰੋਚ ਬਣੀ ਤੇ ਸਾਰਾ ਦਿਨ। ਉਹ ਕਹਿੰਦੀ ਹੈ ਅਸਲ ਚ ਸਪੇਸ ਖਾਲੀ ਨਹੀਂ, ਇਸ ਸਪੇਸ ਵਿੱਚ ਦੁਨੀਆ ਭਰ ਦੇ ਖਿਆਲ ਤੁਰੇ ਫਿਰਦੇ ਆ। ਜੇ ਨੈਗੇਟਿਵ ਅਪਰੋਚ ਰੱਖਾਂਗੇ, ਜਿੰਨੇ ਉੱਤੇ ਨੈਗੇਟਿਵ ਖਿਆਲ ਨੇ, ਉਹ ਸਾਡੇ ਮਾਈਂਡ ਦੇ ਉੱਤੇ ਆ ਕੇ ਰਿਐਕਟ ਕਰਦੇ। ਸੱਚ ਇਸ ਤੇ ਹੁੰਦਾ ਜੀ, ਸਾਡੇ ਮਨ ਨੂੰ ਤੰਗ ਕਰਦੇ ਆ। ਪਰ ਅਗਲੀ ਗੱਲ ਉਹਨੇ ਕਹਿੰਦੇ, ਜਿੰਨਾ ਆਪਾਂ ਪੋਜ਼ਿਟਿਵ ਸੋਚਾਂਗੇ ਜੀ, ਜਿੰਨਾ ਆਪਾਂ ਸਕਾਰਾਤਮਕ ਸੋਚ ਰੱਖਾਂਗੇ, ਓਨਾ ਸੱਚ ਹੈ ਕਿ ਸਾਡੇ ਅੰਦਰ ਦਾ ਭਲਾ ਹੁੰਦਾ ਹੈ। ਤੇ ਇਹ ਗੱਲ ਜਿਹੜੀ ਹੁਣ ਉਹਨੇ ਹੋਰ ਕਹੀ, ਉਹ ਕਹਿੰਦੀ ਹੈ, ਜਿਹੜਾ ਉਹ ਯੂਨੀਵਰਸ ਦੀ ਗੱਲ ਕਰਦੀ ਹੈ ਕਿ ਯੂਨੀਵਰਸ ਯੂਨੀਵਰਸ ਜਿਹੜਾ ਨੋ ਸ਼ਬਦ ਨਹੀਂ ਸਮਝਦਾ। ਫਿਰ ਸੁਣਿਓ, ਬੜੀ ਇਹ ਸਾਧਨਾ ਵਾਲੇ, ਧਿਆਨ ਵਾਲੇ ਬੰਦਿਆਂ ਦੀ ਗੱਲ ਹੈ। ਨੋ ਨਹੀਂ, ਨੋ ਨਹੀਂ ਸਮਝਦਾ। ਉਹ ਕਹਿੰਦੇ ਕਈ ਵਾਰੀ ਅਸੀਂ ਬੋਲਦੇ ਨਹੀਂ, ਮਨ 'ਚ ਹੀ ਖਿਆਲ ਬਣਾਉਂਦੇ ਆ ਕਿ ਇਸ ਬੰਦੇ ਨੂੰ ਅੱਜ ਤੋਂ ਬਾਅਦ ਨਹੀਂ ਮਿਲਣਾ, ਉਹ ਬੰਦਾ ਸਵੇਰੇ ਮਿਲ ਪੈਂਦਾ ਹੈ, ਕਿਉਂਕਿ ਯੂਨੀਵਰਸ ਨੋ ਨਹੀਂ ਸਮਝਦਾ, ਉਹ ਸਿਰਫ ਹਾਂ ਹੀ ਸਮਝਦਾ। ਇਸ ਨੂੰ ਫਿਰ ਸੁਣਿਓ, ਉੱਥੇ ਗੱਲ ਕਹਿੰਦੀ ਏ ਕਿ ਜੇ ਤੁਸੀਂ ਅੰਦਰ ਨੂੰ ਸਕੂਨ ਦੇਣਾ ਤੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਯੂਨੀਵਰਸ ਦਾ ਸ਼ੁਕਰਾਨਾ ਕਰੋ। ਪਰ ਅਸੀਂ ਕਹਾਂਗੇ ਰੱਬ ਜੀ ਦਾ ਸ਼ੁਕਰਾਨਾ ਕਰੋ ਜਿਹਨੇ ਪੈਦਾ ਕੀਤਾ। ਉਹ ਕਹਿੰਦੀ ਜੇ ਕੱਪੜੇ ਪਾਏ ਨੇ ਤੇ ਕੱਪੜਿਆਂ ਦਾ ਸ਼ੁਕਰ ਕਰੋ, ਜੇ ਜੁੱਤੀ ਪਾਈ ਤੇ ਜੁੱਤੀ ਦਾ ਸ਼ੁਕਰ ਕਰੋ, ਜੇ ਤੁਸੀਂ ਰੋਟੀ ਖਾਣ ਲੱਗੇ ਹੋ ਤੇ ਉਹ ਫਿਰ ਸ਼ੁਕਰ ਕਰੋ। ਪਰ ਮੈਂ ਬੇਨਤੀ ਕਰਾਂ ਆਪ ਜੀ ਨੂੰ, ਜਦੋਂ ਮੈਂ ਕਿਤਾਬ ਪੜ੍ਹੀ ਤੇ ਮੇਰੇ ਮਨ 'ਚ ਇਹ ਗੱਲ ਆਈ, ਮੈਂ ਨੋਟ ਕੀਤੀ ਹਰ ਚੀਜ਼ ਕਿ ਜੁੱਤੀ ਦਾ ਸ਼ੁਕਰਾਨਾ, ਗੱਡੀ ਦਾ ਸ਼ੁਕਰਾਨਾ, ਘੜੀ ਦਾ ਸ਼ੁਕਰਾਨਾ, ਕੱਪੜਿਆਂ ਦਾ ਸ਼ੁਕਰਾਨਾ। ਮੇਰੇ ਮਨ 'ਚ ਬਸ ਇੱਥੇ ਹੀ ਫਰਕ ਹੈ। ਅਸੀਂ ਦਾਤ ਦਾ ਸ਼ੁਕਰਾਨਾ ਨਹੀਂ ਕਰਨਾ, ਅਸੀਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ। ਸੁਖਮਨੀ ਸਾਹਿਬ ਸੁਣਿਓ, ਹੁਣ ਅਸੀਂ ਮੰਨ ਲਓ ਪੂਜਾ ਛਕ ਰਹੇ ਹਾਂ, ਪ੍ਰਸ਼ਾਦਾ ਛਕ ਰਹੇ ਹਾਂ, ਕਿ ਉਦੋਂ ਸ਼ੁਕਰਾਨਾ ਨਹੀਂ ਹੋ ਸਕਦਾ? ਫਿਰ ਮੇਰੀ ਬੇਨਤੀ ਹੈ, ਸ਼ੁਕਰਾਨੇ ਦਾ ਅਰਥ ਅਰਬਾਂ ਪਤੀ ਬਣ ਕੇ ਸਾਰਾ ਸਲਤਨਤ ਇਕੱਠਾ ਕਰਕੇ ਸ਼ੁਕਰਾਨਾ ਨਹੀਂ। ਸ਼ੁਕਰਾਨਾ ਤਾਂ ਇੱਕ ਸਾਹ ਰੱਬ ਨੇ ਜਿਹੜਾ ਜੀਣ ਵਾਸਤੇ ਦਿੱਤਾ, ਉਹਦਾ ਵੀ ਕੀਤਾ ਜਾ ਸਕਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਬਚਨ ਹੈ, ਥੋੜੀਆਂ ਤੁਕਾਂ ਆਪਾਂ ਲੈਂਦੇ ਹਾਂ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਇਹ ਸਾਰੀ ਜਿਹੜੀ ਅਸ਼ਟਪਦੀ ਹੈ ਇਹ ਸ਼ੁਕਰਾਨੇ ਦੀ ਹੈ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰੱਖ ਮਨ ਮਾਹੇ। ਸ਼ੁਕਰਾਨਾ ਹੈ ਨਾ। ਜੇ ਪ੍ਰਸਾਦ ਬਸੈ ਸੁਖ ਮੰਦਰ। ਮੈਂ ਫਿਰ ਅਰਜ਼ ਕਰਨ ਲੱਗਾ, ਮੈਂ ਤਾਂ ਉਹਦੀ ਉਦਾਹਰਨ ਦਿੱਤੀ, ਉਹਨੂੰ ਕੱਟਣ ਲਈ ਨਹੀਂ, ਉਹਨੇ ਬੜੀ ਮਿਹਨਤ ਕਰਕੇ ਕਿਤਾਬ ਲਿਖੀ। ਉਹ ਕਹਿੰਦੀ ਹੈ ਤੁਸੀਂ ਦਾਤ ਦਾ ਸ਼ੁਕਰਾਨਾ ਕਰੋ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤ ਨਹੀਂ, ਦਾਤਾਰ ਦਾ ਸ਼ੁਕਰਾਨਾ ਕਰੋ। ਇਹਨੂੰ ਥੋੜਾ ਜਿਹਾ ਸਮਝਣ ਲਈ ਮੈਂ ਇੱਕ ਹੋਰ ਉਦਾਹਰਨ ਦੇਣਾ। ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਘਟਨਾ ਹੈ, ਉਹਦੇ ਵਿੱਚ ਹਜ਼ੂਰ ਸੰਗਤ ਨੂੰ ਉਪਦੇਸ਼ ਦਿੰਦੇ ਆ ਤੇ ਉਪਦੇਸ਼ ਦੇ ਕੇ ਕਹਿੰਦੇ ਆ ਕਿ ਤੁਸੀਂ ਸ਼ੇਰ ਬਿਰਤੀ ਜੀਵਨ ਜੀਣਾ ਹੈ, ਤੁਸੀਂ ਕੂਕਰ ਬਿਰਤੀ ਜੀਵਨ ਨਹੀਂ ਜੀਣਾ। ਇਹ ਇਹ ਇਤਿਹਾਸ ਦੇ ਬੋਲ ਨੇ। ਸੰਗਤ ਉਦੋਂ ਪੁੱਛਦੀ ਹੈ ਮਹਾਰਾਜ ਜੀ ਕਿ ਸਿੰਘ ਬਿਰਤੀ ਕੀ ਹੁੰਦੀ ਹੈ ਤੇ ਕੂਕਰ ਬਿਰਤੀ ਕੀ ਹੁੰਦੀ ਹੈ? ਉੱਥੇ ਸਤਿਗੁਰੂ ਬਹੁਤ ਸੋਹਣੀ ਉਦਾਹਰਨ ਦਿੰਦੇ ਆ ਜੀ ਕਿ ਆਪਣੇ, ਚਲੋ ਆਪਾਂ ਨਾਮ ਨਾਲ ਵੀ ਸਿੰਘ ਸ਼ਬਦ ਲਾਇਆ, ਕਿ ਸ਼ੇਰ ਬਿਰਤੀ ਮਨੁੱਖ ਜੀਏ, ਕੂਕਰ ਬਿਰਤੀ ਨਹੀਂ। ਮਹਾਰਾਜ ਸਾਨੂੰ ਸਮਝਾਓ। ਤੇ ਧੰਨ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਕਿ ਤੁਸੀਂ ਕੁੱਤੇ ਨੂੰ ਕਦੀ ਸੋਟਾ ਮਾਰ ਕੇ ਦੇਖੋ, ਅਕਸਰ ਕੁੱਤੇ ਨੂੰ ਸੋਟਾ ਮਾਰੋ ਤੇ ਕੁੱਤੇ ਦਾ ਸੁਭਾਅ ਹੈ ਉਹ ਸੋਟੇ ਨੂੰ ਆਪਣੇ ਮੂੰਹ ਵਿੱਚ ਪਕੜ ਲੈਂਦਾ ਜੀ। ਸੋਟੀ ਮਾਰੋ, ਸੋਟੀ ਨੂੰ ਪਕੜ ਲੈਂਦਾ। ਤੁਸੀਂ ਦੂਰ ਖਲੋ ਕੇ ਕੁੱਤੇ ਨੂੰ ਵੱਟਾ ਮਾਰੋ, ਢੇਮ ਮਾਰੋ, ਰੋੜਾ ਮਾਰੋ, ਕੁੱਤਾ ਉਸ ਪੱਥਰ ਨੂੰ ਮੂੰਹ 'ਚ ਪਾ ਲੈਂਦਾ। ਸੱਚ ਹੈ ਕਿ ਕੁੱਤੇ ਨੂੰ ਜਿਹੜੀ ਚੀਜ਼ ਵੱਜਦੀ ਹੈ ਉਹ ਉਹਦੇ ਵੱਲ ਧਿਆਨ ਦਿੰਦਾ ਹੈ, ਪਰ ਸ਼ੇਰ ਨੂੰ ਸੋਟਾ ਮਾਰ ਕੇ ਦੇਖੋ, ਸੋਟਾ ਨਹੀਂ ਮੂੰਹ 'ਚ ਪਾਉਂਦਾ, ਉਹ ਮਾਰਿਆ ਕਿੰਨੇ ਹੈ, ਉਹ ਮਾਰਨ ਵਾਲੇ ਵੱਲ ਜਾਂਦਾ ਹੈ। ਸ਼ੇਰ ਨੂੰ ਪੱਥਰ ਮਾਰ ਕੇ ਦੇਖੋ, ਪੱਥਰ ਵੱਲ ਨਹੀਂ ਦੇਖਦਾ, ਪੱਥਰ ਆਇਆ ਕਿੱਥੋਂ ਹੈ। ਸ਼ੇਰ ਨੂੰ ਗੋਲੀ ਮਾਰੋ, ਸੱਚ ਇਹ ਵੇ ਕਿ ਸ਼ੇਰ ਗੋਲੀ ਦੀ ਪਰਵਾਹ ਨਹੀਂ ਕਰਦਾ, ਗੋਲੀ ਆਈ ਕਿੱਥੋਂ। ਮਹਾਰਾਜ ਕਹਿੰਦੇ ਸ਼ੇਰ ਬਿਰਤੀ ਜੀਆ ਜੇ ਕਿ ਕੱਲੀ ਦਾਤ ਨੂੰ ਮੂੰਹ 'ਚ ਨਾ ਪਾ ਕੇ ਰੱਖਿਓ, ਦੇਣ ਵਾਲੇ ਦਾਤੇ ਵੱਲ ਧਿਆਨ ਦੇ। ਸਿੱਖ ਦੀ ਬਿਰਤੀ ਸ਼ੇਰ ਬਿਰਤੀ ਹੈ। ਸਤਿਗੁਰਾਂ ਦੇ ਇਹ ਬੋਲ ਨੇ, ਹੈ ਤਵਾਰੀਖੀ ਬੋਲ। ਤੇ ਭਾਈ ਸੰਤੋਖ ਸਿੰਘ ਲਿਖਦੇ ਨੇ, ਕਿ ਸਿੰਘ ਦ੍ਰਿਸ਼ਟ ਹੋਏ ਗੁਰਮੁਖ ਕਰਨੀ, ਗੁਰਮੁਖ ਦੀ ਬਿਰਤੀ ਸ਼ੇਰ ਵਾਲੀ ਹੋਵੇ। ਇਹਦਾ ਮਤਲਬ ਕਿ ਜਿਸ ਦਾਤੇ ਨੇ ਦਾਤ ਦਿੱਤੀ ਹੈ, ਉਸ ਦਾਤੇ ਦੇ ਸ਼ੁਕਰ ਵਿੱਚ ਜੁੜ ਜਾਏ। ਅਗਲਾ ਹੈ ਕੂਕਰ ਦ੍ਰਿਸ਼ਟ ਨਾ ਕਬਹੂ ਧਰਨੀ, ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ ਕਿ ਦਾਤ ਮਿਲ ਗਈ, ਸਿਰਫ ਦਾਤ ਨਾਲ ਜੁੜ ਗਏ। ਨਹੀਂ ਪਿਆਰਿਓ, ਸਿੱਖ ਜਦੋਂ ਦਾਤੇ ਨਾਲ ਜੁੜਦਾ ਨਾ, ਫਿਰ ਕਦੀ ਕਮੀ ਨਹੀਂ ਰਹਿੰਦੀ। ਦਾਤ ਧੋਖਾ ਦੇ ਸਕਦੀ ਏ, ਦਾਤਾ ਧੋਖਾ ਨਹੀਂ ਦਿੰਦਾ। ਦਾਤਾ ਮਿਹਰਬਾਨ ਰਹਿੰਦਾ।